ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਆਖਦੇ ਆ ਮੇਰੇ ਇਸ YouTube channel ਤੇ। ਅੱਜ ਆਪਾਂ ਮੁਲਾਜ਼ਮ ਦੀਆਂ ਜੋ ਵੀ ਵੱਖ-ਵੱਖ ਮੰਗਾਂ ਹੈਗੀਆਂ ਨੇ, ਉਹ ਆਪਾਂ ਪ੍ਰਧਾਨ ਅਮਰਜੀਤ ਸਿੰਘ ਮੰਗਲੀ ਦੇ ਨਾਲ ਗੱਲਬਾਤ ਕਰਕੇ ਇਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਸਤਿ ਸ਼੍ਰੀ ਅਕਾਲ ਜੀ। ਆਪਣੇ ਪੰਜਾਬ ਮੁਲਾਜ਼ਮ ਦੇ ਏਰੀਅਰ ਹੈ ਜੋ ਕਿ ਕਿੰਨ ਪੈਨਸ਼ਨ ਦਾ ਏਰੀਅਰ ਕਿੰਨਾ ਪਰਸੈਂਟ ਦੇ ਸਕਦੀ ਹੈ ਪੰਜਾਬ ਸਰਕਾਰ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ।
ਪੰਜਾਬ ਸਰਕਾਰ ਦੇ ਜੋ ਮੁਲਾਜ਼ਮਾਂ ਦਾ ਪੇ ਦਾ ਏਰੀਆ ਦਾ ਜੀ ਬਹੁਤ ਵੱਡੀ ਮੰਗ ਆ, ਲਗਭਗ ਅਠਾਰਾਂ ਹਜ਼ਾਰ ਕਰੋੜ ਉੱਪਰ ਬਣਦਾ। ਪਰ ਪੰਜਾਬ ਸਰਕਾਰ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨਾਲ ਜਾਂ ਮੁੱਖ ਮੰਤਰੀ ਭਗਵੰਤ ਮਾਨ ਨਾਲ ਜਾਂ ਸਬ ਕਮੇਟੀ ਨਾਲ ਕਈ ਮੀਟਿੰਗਾਂ ਹੋਈਆਂ ਪੰਜਾਬ ਭਵਨ ਚੰਡੀਗੜ੍ਹ ਦੇ ਵਿੱਚ ਵੀ ਜੋ ਏਰੀਆ ਦਾ ਸਾਢੇ ਪੰਜ ਸਾਲ ਲਗਭਗ ਸੱਤ ਅੱਠ ਅੱਠ ਲੱਖ ਰੁਪਏ ਮੁਲਾਜ਼ਮ ਬਣਦਾ ਦਿੱਤਾ ਜਾਵੇ। ਪਰ ਮੁੱਖ ਮੰਤਰੀ ਭਗਵੰਤ ਮਾਨ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਭਰੋਸਾ ਦਿਵਾਇਆ ਵੀ ਆਉਣ ਵਾਲੇ ਸਮੇਂ ਵਿੱਚ ਜੋ ਏਰੀਆ ਸਾਨੂੰ ਦਿੱਤਾ ਜਾਊਗਾ। ਹਾਂਜੀ ਮੈਡਮ ਜੀ।
ਆਪਾਂ ਤੁਹਾਨੂੰ ਹੋਰ ਇਸ ਕੁ ਦੂਸਰਾ ਕੁਐਸਚਨ ਪੁੱਛਣਾ ਚਾਹੁੰਦੇ ਹਾਂ, ਜੋ ਕਿ ਦੋ ਹਜ਼ਾਰ ਚਾਰ ਤੋਂ ਪਾ- ਬਾਅਦ ਭਰਤੀ ਹੋਏ ਜੋ ਮੁਲਾਜ਼ਮ ਨੇ, ਜੋ ਪੇ ਕਮਿਸ਼ਨ ਦਾ ਏਰੀਅਰ ਹੈ, ਇਹ ਸਰਕਾਰ ਕਿਸ ਸਮੇਂ ਤੱਕ ਤੇ ਕਿੰਨਾ ਟਾਈਮ ਹੋਰ ਲੱਗ ਸਕਦਾ ਗਾ, ਉਸ ਬਾਰੇ ਮੈਨੂੰ ਥੋੜੀ ਜਾਣਕਾਰੀ ਦਿਓ ਜੀ।
ਹਾਂਜੀ, ਜੋ ਪੇ ਕਮਿਸ਼ਨ ਦੇ ਏਰੀਆ ਦੀ ਗੱਲ ਆ ਮੈਡਮ ਜੀ, ਬਹੁਤ ਵੱਡੀ ਇਹ ਤੁਸੀਂ ਵਧੀਆ ਮੰਗ ਰੱਖੀ ਆ।
ਹਾਂਜੀ।
ਪਰ ਅਠਾਰਾਂ ਹਜ਼ਾਰ ਕਰੋੜ ਏਰੀਆ ਦੀ ਮੰਗ ਆ ਬਹੁਤ ਵੱਡੀ, ਜਿਸ ਨੂੰ ਲੈ ਕੇ ਜੋ ਸਾਂਝੇ ਫਰੰਟ ਦਾ ਆਗੂ ਸਤੀਸ਼ ਰਾਣਾ ਦੀਆਂ ਮੀਟਿੰਗਾਂ ਹੋਈਆਂ ਮੁੱਖ ਮੰਤਰੀ ਭਗਵੰਤ ਮਾਨ ਨਾਲ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ, ਵੀ ਜੋ ਪੇ ਕਮਿਸ਼ਨ ਦਾ ਏਰੀਆ ਲਗਭਗ ਅਠਾਰਾਂ ਹਜ਼ਾਰ ਜੋ ਕਰੋੜ ਰੁਪਏ ਬਣਦਾ ਉਹਨਾਂ ਨੂੰ ਦਿੱਤਾ ਜਾਵੇ।
ਹਾਂਜੀ। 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 ਹਾਂਜੀ।
ਪਰ ਅਜੇ ਤੱਕ ਮੀਟਿੰਗ ਦੇ ਵਿੱਚ ਸਿਰਫ ਲਾਰੇ ਪ੍ਰਾਪਤ ਹੋਏ ਮੁਲਾਜ਼ਮਾਂ ਨੂੰ। ਹੋ ਸਕਦਾ ਤਰਨਤਾਰਨ ਜੋ ਚੋਣ ਨੇੜੇ ਆ ਰਹੀ ਆ ਉਹਨੂੰ ਦੇਖਦੇ ਹੋਏ, ਕਿਉਂਕਿ ਹਰ ਇੱਕ ਤਰ੍ਹਾਂ ਦਾ ਮੁਲਾਜ਼ਮ ਅੱਜ ਤਰਨਤਾਰਨ ਦੇ ਵਿੱਚ ਪਹੁੰਚੇ ਹੋਇਆ ਮਾਨ ਸਰਕਾਰੀ ਪੋਲ ਖੋਲ੍ਹਣ ਵਾਸਤੇ, ਗਿਆਰਾਂ ਨਵੰਬਰ ਤੋਂ ਪਹਿਲਾਂ ਜੋ ਮਾਨ ਸਰਕਾਰ ਆ ਜੋ ਪੇ ਕਮਿਸ਼ਨ ਏਰੀਆ ਸੰਬੰਧੀ ਕੋਈ ਫੈਸਲਾ ਕਰ ਸਕਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਹਾਂਜੀ ਮੈਡਮ ਜੀ।
ਮੁੱਖ ਮੰਤਰੀ ਭਗਵੰਤ ਮਾਨ ਸਰਕਾਰ ਜੀ ਨੇ ਕਿਹੜੀਆਂ-ਕਿਹੜੀਆਂ ਮੰਗਾਂ